ਰਸਤਾ ਮੁੱਕ ਗਿਆ ਓਏ। ਹਾਏ, ਮੈਂ ਤਾਂ ਮੰਗਦੀ ਸੀ ਰੱਬਾ ਦਿਲ ਨਾ ਚੜਾਈ, ਹਾਏ ਰੱਬਾ ਦਿਲ ਨਾ ਚੜਾਈ, ਹਾਏ ਰੱਬਾ ਰਸਤਾ ਕਿਉਂ ਮੁਕਾਇਆ ਤੂੰ? ਉਹ ਤਾਂ ਰੇਸ ਲਾ ਕੇ ਭੱਜ ਲੈਂਦਾ, ਉਹ ਤਾਂ ਰੇਸ ਲਾ ਕੇ ਹੀ ਭੱਜ ਜਾਂਦਾ, ਸਾਰਿਆਂ ਨੂੰ ਪਿੱਛੇ ਛੱਡ ਦਿੰਦਾ।
ਕੀ ਕਰਾਂਗੇ?
ਰੇਸ ਲਾ ਕੇ
ਉਹ ਤੇਰਾ ਭਤੀਜਾ ਚੱਲ ਗਿਆ।
ਵੀਰੇ ਫੌਜੀ ਵੀ ਏਦਾਂ ਹੀ ਤੁਰ ਤੁਰ ਦਿਖਾਉਂਦਾ ਸੀ। ਮੇਰਾ ਫੌਜੀ ਵੀ ਏਦਾਂ ਹੀ ਤੁਰ ਤੁਰ ਦੇਖਦਾ ਸੀ, ਮੇਰਾ ਕਰਦਾ ਸੀ।
ਮੇਰੇ ਕਰਾਂ ਹਰ ਹਿਮ ਫ ਆਰ ਖਾਲੀ ਕਰ ਹਿਮ ਫ ਡਾਊਨ ਆਰ ਆਜੋ ਚੱਤ।
ਇੱਕ ਮਿੰਟ ਦੇ ਦਿਓ ਬਾਈ, ਇੱਕ ਮਿੰਟ ਦੇ ਦਿਓ।
Ready? Hey! Ready? Hey! Hey! Change your
Three.
ਆਹਮੋ ਸਾਹਮਣੇ ਟੱਕਰ ਹੋ ਗਈ ਸੀ ਉਗਰਵਾਦੀਆਂ ਨਾਲ।
ਤੇ ਉਸ ਤੋਂ ਬਾਅਦ ਜਿਹੜੇ ਆ ਜਿੱਦਾਂ ਹੁਣ ਅਗਨੀਵੀਰ ਦੀ ਭਰਤੀ ਹੈ ਜੀ, ਤੇ ਪਹਿਲਾਂ ਜਿਹੜੇ ਆ ਫੌਜੀਆਂ ਨੂੰ ਜ਼ਿਆਦਾ ਸਹੂਲਤਾਂ ਕਹਿ ਲਓ ਮਿਲਦੀਆਂ ਸੀ ਤੇ ਹੁਣ ਨੌਜਵਾਨਾਂ ਦਾ ਕਰੇਜ਼ ਵੀ ਘਟਿਆ।
ਤੇ ਜੀ ਜੀ
ਕਿ ਸਮੇਂ ਦੇ ਹਿਸਾਬ ਨਾਲ ਜਿਹੜਾ ਬਦਲਾਅ ਆਇਆ, ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਮੈਨੂੰ ਵਧੀਆ ਨਹੀਂ ਲੱਗਿਆ ਜੀ। ਮੈਂ ਇਸ ਬਦਲਾਅ ਨੂੰ ਬਿਲਕੁਲ ਚੰਗਾ ਨਹੀਂ ਸਮਝਦਾ, ਕਿਉਂਕਿ ਜੇ ਚਲੋ ਠੀਕ ਹੈ, ਮੈਂ ਇਹ ਕਹਿੰਦਾ ਵੀ ਜਿਹੜੀਆਂ ਸਹੂਲਤਾਂ ਨੇ ਪੂਰੀਆਂ ਆਮ ਸਾਨੂੰ, ਜਿਵੇਂ ਸਮਝ ਲਓ ਪਹਿਲਾਂ ਸਿਪਾਹੀਆਂ ਨੂੰ ਮਿਲਦੀ ਹੈ, ਸਾਡਿਆਂ ਨੂੰ ਫੌਜੀਆਂ ਨੂੰ, ਉਵੇਂ ਹੀ ਮਿਲਣੀਆਂ ਚਾਹੀਦੀਆਂ। ਠੀਕ ਹੈ, ਪਰ ਇਹ ਚਾਰ ਸਾਲ ਲਾ ਕੇ ਬੱਚਾ ਕੀ ਕਰੂਗਾ? ਬੱਚੇ ਨੂੰ ਪੂਰੀ ਨੌਕਰੀ ਮਿਲਣੀ ਚਾਹੀਦੀ ਹੈ, ਪੂਰੀਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ ਨੇ। ਜੇ ਇਹਨਾਂ ਨੇ ਚਾਰ ਸਾਲ ਵੀ ਰੱਖਣਾ ਸੀ, ਫਿਰ ਉਹਨੂੰ ਘੱਟੋ ਘੱਟ ਪੈਨਸ਼ਨ ਤਾਂ ਹੋਣੀ ਚਾਹੀਦੀ ਹੈ। ਉਹ ਕਿੱਥੇ ਧੱਕੇ ਖਾਊਗਾ? ਠੀਕ ਹੈ ਨਾ।
ਸ਼ਹਾਦਤਾਂ ਨੂੰ ਕਿਸ ਤਰ੍ਹਾਂ ਦੇਖਦੇ ਨੌਜਵਾਨਾਂ? ਤੁਹਾਡੇ ਬੇਟੇ ਨੇ ਵੀ ਸ਼ਹਾਦਤ ਦਿੱਤੀ, ਅੱਜ ਇੱਕ ਹੋਰ ਇਲਾਕੇ ਦਾ, ਇਹ ਵੀ ਸਾਰੇ ਦੇਸ਼ ਦਾ ਬੇਟਾ।
ਹਾਂਜੀ, ਇਹ ਰਾਮਗੜ੍ਹ ਦਾ ਸਾਡੇ ਕੋਲ ਹੀ ਬੱਚਾ ਜੀ, ਇਹ ਬੜਾ ਮੁੰਡਾ ਸਾਊ ਸੀ, ਬੜਾ ਹੋਣਹਾਰ ਸੀ ਬੱਚਾ। ਅਤੇ ਠੀਕ ਹੈ ਜੀ, ਦੁੱਖ ਤਾਂ ਬਹੁਤ ਜ਼ਿਆਦਾ ਹੈ, ਪਰ ਸਾਨੂੰ ਫਖਰ ਵੀ ਹੈ ਇਹਨਾਂ ਦਾ ਬੱਚਿਆਂ ਦਾ ਵੀ ਇਹ ਸ਼ਹੀਦ ਹੋ ਗਏ ਦੇਸ਼ ਲਈ। ਅਤੇ ਪਰ ਇਹੀ ਕਹਿੰਦੇ ਹਾਂ ਅਸੀਂ ਸਰਕਾਰਾਂ ਨੂੰ ਵੀ ਇਹ ਤਾਂ ਬਹੁਤ ਜ਼ਿਆਦਾ ਗਰੀਬ ਹੈ ਵਿਚਾਰਾ, ਵੀ ਇਹਨੂੰ ਪੂਰਾ ਹੱਕ ਮਿਲਣਾ ਚਾਹੀਦਾ।
ਜਿਸ ਤਰ੍ਹਾਂ ਸ਼ਹਾਦਤ ਨੂੰ ਲੈ ਕੇ ਤੁਹਾਡੇ ਬੇਟੇ ਸ਼ਹਾਦਤ ਹੋਏ ਸੀ, ਪਿੰਡ ਵਿੱਚ ਕਿਹੜੀ ਕਿਹੜੀ ਯਾਦਗਾਰ ਸਰਕਾਰ ਨੇ ਬਣਾਈ ਉਸ ਸਮੇਂ?
ਸਾਨੂੰ ਸਹੂਲਤਾਂ ਮਿਲੀਆਂ ਤੀਆਂ, ਸਮਝ ਲਓ ਉਸ ਟਾਈਮ ਸੱਠ ਕੁ ਲੱਖ ਰੁਪਈਆ ਮਿਲਿਆ।
ਯਾਦਗਾਰ ਦੇ ਤੌਰ 'ਤੇ ਕੀ ਕੀ ਬਣਿਆ ਹੋਇਆ?
ਜ਼ਿਆਦਾ ਤੌਰ 'ਤੇ ਮਿਲਿਆ ਸੀ ਮੇਰਾ ਮੁੰਡਾ ਇੱਕ, ਸਮਝ ਲਓ ਤੁਸੀਂ ਸਕੂਲ ਦਾ ਨਾਮ ਮਿਲ ਗਿਆ ਸੀ, ਇੱਕ ਪੁੱਤ ਲੱਗ ਗਿਆ ਸੀ। ਅਤੇ ਬਾਕੀ ਕਿਹਾ ਤੀ ਗੈਸ ਏਜੰਸੀ ਵੀ, ਕੁਛ ਨਹੀਂ ਗੈਸ ਏਜੰਸੀ ਦਿੱਤੀ, ਨਾ ਕੋਈ ਪਲਾਟ ਦਿੱਤਾ, ਕੁਛ ਨਹੀਂ। ਅਜੇ ਚੱਕਰ ਫਿਰੀ ਜਾਂਦਾ ਮੈਂ, ਬਿਲਕੁਲ ਨਹੀਂ ਦਿੱਤਾ ਉਹਨਾਂ ਨੂੰ। ਇੱਕ ਮੇਰੇ ਬੇਟੇ ਨੂੰ ਨੌਕਰੀ ਮਿਲ ਗਈ ਸੀ ਸਿੱਖਿਆ ਬੋਰਡ ਦੇ ਵਿੱਚ।
ਤੇ ਲੱਗਦਾ ਜਿਵੇਂ ਸਰਕਾਰਾਂ ਦਾਅਵੇ ਕਰਦੀਆਂ ਨੇ ਕਿ ਸ਼ਹੀਦ ਪਰਿਵਾਰ ਨਾਲ ਹਮੇਸ਼ਾ ਖੜ੍ਹੇ ਰਹੇ ਹਾਂ,
ਨਹੀਂ, ਉਹ ਪੂਰਾ ਨਹੀਂ ਉਤਰਦੀ, ਸ਼ਹੀਦ ਪਰਿਵਾਰ ਦੇ ਬਰਾਬਰ ਨਹੀਂ ਖੜ੍ਹਦੀ। ਇੱਕ ਸਿਰਫ ਇੰਨਾ ਕੁ ਹੈ, ਜਦੋਂ ਠੀਕ ਆ ਵੀ ਸ਼ਹੀਦ ਹੋ ਗਿਆ, ਉਹ ਮਹੀਨਾ ਕੁ ਪੁੱਛ ਗਿੱਛ ਹੈਗੀ ਆ, ਉਦੋਂ ਬਾਅਦ ਸਾਨੂੰ ਪੁੱਛਣਾ ਵੀ ਨਹੀਂ ਉਹਨਾਂ ਨੇ।
ਇਸ ਸਿਸਟਮ ਨੂੰ ਸੁਧਾਰਨ ਲਈ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਤਾਂ ਮੰਗ ਕਰਦੇ ਹਾਂ ਵੀ ਜਿਵੇਂ ਆਮ ਸਿਪਾਹੀਆਂ ਦੇ ਲਈ ਹੁੰਦੀ ਹੈ, ਸਾਰੀ ਮੰਗ ਹੋਣੀ ਚਾਹੀਦੀ ਹੈ। ਜਿਹੜੀਆਂ ਤੁਸੀਂ ਸਰਕਾਰ 'ਚ ਮੰਗਾਂ ਕਰ ਜਾਂਦੇ ਹੋ ਵੀ ਸਾਨੂੰ ਲੀਡਰ ਕਹਿ ਦਿੰਦੇ ਨੇ ਵੀ ਹਾਂ ਹਾਂ ਹਾਂ, ਉਹ ਮੰਗਾਂ 'ਤੇ ਪੂਰੇ ਉਤਰਨਾ ਚਾਹੀਦਾ। ਸਾਡੀਆਂ ਤਾਂ ਇਹੀ ਮੰਗਾਂ ਨੇ ਵੀ ਸਾਡੇ ਚਲੋ ਬੱਚੇ ਹੋ ਜਾਂਦੇ ਦੇ ਦੇਸ਼ ਲਈ, ਅਸੀਂ ਕਹਿੰਦੇ ਹਾਂ ਠੀਕ ਆ, ਬਹੁਤ ਸਾਨੂੰ ਖੁਸ਼ੀ ਹੈ, ਪਰ ਉਹ ਵਾਅਦਿਆਂ 'ਤੇ ਪੂਰੇ ਉਤਰਦੇ।
ਆਪਣੇ ਜਿਹੜੇ ਇਲਾਕੇ ਦਾ ਇੱਕ ਅਜੇ ਵੀ ਜਿਹੜਾ ਸ਼ਹੀਦੀ ਪ੍ਰਾਪਤ ਕਰਦੇ ਨੇ।
ਜੀ, ਅ, ਜਿਹੜੇ ਅਜੇ ਕੁਮਾਰ ਅਗਨੀਵੀਰ ਅ, ਚ ਸੀਗੇ ਸਾਡੇ ਖੰਨੇ ਦੇ, ਅ, ਰਾਮਗੜ੍ਹ ਸਰਦਾਰਾਂ ਦੇ, ਉਹਨਾਂ ਦੀ ਸ਼ਹਾਦਤ ਦਾ ਸਾਨੂੰ ਪਹਿਲਾਂ ਤਾਂ ਉਹਨਾਂ ਦੀ ਸ਼ਹਾਦਤ ਨੂੰ ਪ੍ਰਣਾਮ ਹੈ। ਇਸ ਦੇ ਨਾਲ ਹੀ ਬਹੁਤ ਹੀ ਦੁੱਖ ਦੀ ਘੜੀ ਹੈ ਜੀ ਉਹਨਾਂ ਦੀ ਫੈਮਿਲੀ ਲਈ। ਬਹੁਤ ਹੀ ਤੇਈ ਸਾਲ ਦਾ ਲੜਕਾ, ਜਿਹਨੇ ਬੜੀ ਉਮੀਦਾਂ ਨਾਲ ਫੌਜ ਜੁਆਇਨ ਕੀਤੀ ਸੀਗੀ ਦੋ ਹਜ਼ਾਰ ਬਾਈ 'ਚ ਹੀ, ਔਰ ਬੜੀ ਹੀ ਹੰਬਲ ਬੈਕਗਰਾਉਂਡ ਤੇ ਉਹਨਾਂ ਦੀ ਸਿਸਟਰਸ ਵਗੈਰਾ ਦਾ ਵੀ ਮੈਂ ਦੇਖਿਆ। It is a ਬਹੁਤ ਹੀ ਦੁੱਖ ਦੀ ਘੜੀ ਹੈ, ਬਟ ਇਸ ਦੇ ਨਾਲ ਹੀ ਸਾਡੇ ਅ, ਖੰਨਾ ਅ, ਜ਼ਿਲ੍ਹਾ ਦਾ ਸੀਗਾ ਉਹ ਜਿਹੜਾ ਸ਼ਹੀਦ ਹੈ, ਸਾਨੂੰ ਉਹਨਾਂ ਨੂੰ ਸ਼ਹਾਦਤ ਨੂੰ ਪ੍ਰਣਾਮ ਹੈ। ਔਰ ਇਸ ਦੇ ਨਾਲ ਹੀ ਅਸੀਂ ਖੰਨਾ ਦੇ ਬੀਇੰਗ ਐਸਐਸਪੀ ਜੋ ਵੀ ਸਾਡੇ ਵੱਲੋਂ ਕੋਆਪਰੇਸ਼ਨ ਦੀ ਅ, ਲੋੜ ਹੈ, ਅਸੀਂ ਉਹਨਾਂ ਨਾਲ ਅ, ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਦੀ ਫੈਮਿਲੀ ਨਾਲ ਖੜ੍ਹੇ
ਜਿਸ ਤਰ੍ਹਾਂ ਤੁਹਾਡੇ ਡਿਸਟ੍ਰਿਕਟ ਦਾ ਪਿੰਡ ਹੈ ਜੀ ਇਹ, ਤੇ ਪਰਿਵਾਰ ਨੂੰ ਇੱਦਾਂ ਲੱਗ ਰਿਹਾ ਕਿ ਸਾਡਾ ਜਿਹੜਾ ਨੌਜਵਾਨ ਪੁੱਤ ਚਲੇ ਗਿਆ, ਕਿ ਇਨ ਫਿਊਚਰ ਜਿਹੜੇ ਆ ਉਹ ਮਾਤਾ ਪਿਤਾ ਦੇ ਬਜ਼ੁਰਗ ਨੇ, ਪੁਲਿਸ ਵੱਲੋਂ ਕਿਸ ਤਰ੍ਹਾਂ ਦੀ ਕੋਆਪਰੇਸ਼ਨ ਇਨ ਫਿਊਚਰ ਹੋਊਗੀ ਪਰਿਵਾਰ ਨੂੰ?
ਹਾਂ। ਸਾਡੀ ਕੱਲ ਡੀਐਸਪੀ ਸਾਹਿਬ ਵੀ ਇਮੀਡੀਏਟਲੀ ਫੈਮਿਲੀ ਨਾਲ ਉਹਨਾਂ ਦਾ ਟਾਈ ਅਪ ਹੋ ਗਿਆ ਸੀਗਾ ਔਰ ਪੁਲਿਸ ਨਾਲ ਜੀ ਪੂਰੀ ਸਾਡੀ ਜੋ ਵੀ ਐਡਮਿਨਿਸਟ੍ਰੇਟਿਵਲੀ ਅਸੀਂ ਉਹਨਾਂ ਦੀ ਹੈਲਪ ਕਰ ਸਕਦੇ ਹਾਂ, ਅਸੀਂ ਕਰਾਂਗੇ। ਨਾਲ ਹੀ ਸੀਐਮ ਸਾਹਿਬ ਦੀ ਜੋ ਡਾਇਰੈਕਸ਼ਨਸ ਹੈ, ਉਹਨਾਂ ਵੱਲੋਂ ਵੀ ਸਾਨੂੰ ਇਹ ਹਦਾਇਤਾਂ ਹੈ, ਮੈਨੂੰ ਵੀ ਔਰ ਡੀਸੀ ਮੈਡਮ ਨੂੰ ਵੀ, ਕਿ ਅਸੀਂ ਫੁੱਲ ਉਹਨਾਂ ਦੇ ਨਾਲ ਖੜ੍ਹੇ ਆ। ਜਿਸ ਤਰ੍ਹਾਂ ਵੀ ਸਹਾਇਤਾ ਜਿੰਨੀ ਵੱਧ ਤੋਂ ਵੱਧ ਅਸੀਂ ਐਡਮਿਨਿਸਟ੍ਰੇਟਿਵਲੀ ਦੇਣੀ ਹੈ, ਅਸੀਂ ਦੇਵਾਂਗੇ। Thank you.
Thank you.